ਗਾਂ ਦਾ ਕੋਈ ਧਰਮ ਕੋਈ ਜਾਤ ਨਹੀਂ ਹੁੰਦੀ ਉਹਨਾਂ ਦਾ ਸਿਰਫ ਇੱਕੋ ਹੀ ਜਾਤ ਤੇ ਧਰਮ ਹੁੰਦਾ ਠੱਗੀ ਠੋਰੀ ਫੇਰ ਚਾਹੇ ਉਹ ਧਾਰਮਿਕ ਸਥਾਨ ਤੇ ਕਿਉਂ ਨਾ ਹੋਵੇ ਅਜੇ ਹਾ ਹੀ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਤੋਂ ਜਿੱਥੇ ਇੱਕ ਠੱਗ ਸ੍ਰੀ ਦਰਬਾਰ ਸਾਹਿਬ ਦੀਆਂ ਸਰਾਵਾਂ 'ਚ ਆਨਲਾਈਨ ਬੁਕਿੰਗ ਦੇ ਨਾਂ ਤੇ ਠੱਗੀ ਕਰਨੋਂ ਬਾਜ਼ ਨਹੀਂ ਆ ਰਿਹਾ ਸਾਈਬਰ ਠੱਗ ਜਾਲੀ ਵੈਬਸਾਈਟ ਬਣਾ ਸੰਗਤਾਂ ਨਾਲ ਠੱਗੀ ਕਰ ਰਿਹਾ ਹੈ ਇਸ ਕਾਰਨ ਸ਼ਰਮਣੀ ਕਮੇਟੀ ਵੱਲੋਂ ਅੰਮ੍ਰਿਤਸਰ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੌਸਰੀ ਦਰਬਾਰ ਸਾਹਿਬ ਵੱਲੋਂ ਸੀਪੀ ਸਾਹਿਬ ਨੂੰ ਜਿਹੜਾ ਸਾਈਬਰ ਠੱਗਾ ਜਿਹੜਾ ਲਗਾਤਾਰ ਆਨਲਾਈਨ ਠੱਗੀ ਮਾਰ ਰਿਹਾ ਉਹਦੇ ਖਿਲਾਫ ਅਸੀਂ ਸੀਪੀ ਸਾਹੁਣ ਨੂੰ ਅਰਜ਼ੀ ਦੇਣਾ ਹੈ ਕਿ ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਇਹ ਜਿਹੜਾ ਸਾਈਬਰ ਠੱਗ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਵਾਸਤੇ ਜਿਹੜੀਆਂ ਸਲਾਮਾਂ ਬਣਾਇਆ ਗਈਆਂ ਸੰਗਤਾਂ ਦੀ ਸਹੂਲਤ ਵਾਸਤੇ ਹੀ ਆਨਲਾਈਨ ਕੀਤੀਆਂ ਗਈਆਂ ਪਰੰਤੂ ਜਿਹੜੇ ਅੱਜਕੱਲ ਸਾਈਬਰ ਠੱਗ ਬੈਠੇ ਹਨ ਉਹ ਕੋਈ ਨਾ ਕੋਈ ਰਸਤਾ ਲੱਭ ਲੈਣੇ ਜਿਸ ਨਾਲ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਸਕਣ ਇਸੇ ਤਰ੍ਹਾਂ ਦੀ ਅੱਜ ਤੋਂ ਤਕਰੀਬਨ 5-6 ਪਹਿਲਾਂ ਇਹੋ ਹੀ ਠੱਗ ਜਿਹੜਾ ਲੋਕਾਂ ਨਾਲ ਲਗਾਤਾਰ ਠੱਗੀ ਮਾਰ ਰਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਜੋਗ ਪ੍ਰਧ ਸਾਡੇ ਇੰਟਰਨੈਟ ਵਿਭਾਗ ਨੇ ਉਹਦੀ ਜੜੀ ਵੈਬਸਾਈਟ ਉਹਨੇ ਬਣਾਈ ਉਹ ਬੰਦ ਕਰਾਈ ਪਰੰਤੂ ਉਹਦੇ باوجود ਆ ਦੋ ਤਿੰਨ ਦਿਨਾਂ ਤੋਂ ਲਗਾਤਾਰ ਫੇਰ ਸਾਨੂੰ ਉਹਦੇ ਖਿਲਾਫ ਜਿਹੜੀਆਂ ਸੰਗਤਾਂ ਦੀਆਂ ਕੰਪਲੇਂਟ ਆ ਰਹੀਆਂ ਕਿ ਉਹ ਕੇ ਠੱਗੀ ਮਾਰ ਰਿਹਾ ਉਹਦੇ ਖਿਲਾਫ ਅਸੀਂ ਅੱਜ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਕਿ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਦੇ ਮਨਾਂ ਨੂੰ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ ਸੀਪੀ ਸਾਹਿਬ ਵੱਲੋਂ ਕੀ ਵਿਸ਼ਵਾਸ ਚੁੜਾ ਸੀਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਤੁਰੰਤ ਉੱਤੇ ਪਰਚਾ ਕਰਕੇ ਤੇ ਉਹਨੂੰ ਬੰਦੇ ਨੂੰ ਟ੍ਰੇਸ ਕੀਤਾ ਜਾਊਗਾ ਤੇ ਉੱਤੇ ਬੰਦੀ ਤੁਰੰਤ ਕਾਰਵਾਈ ਕੀਤੀ ਜਾਊਗੀ ਤੇ ਮੇਰੀ ਜਿੱਥੇ ਸੀਪੀ ਸਾਹਿਬ ਨੇਹੀਂ ਜਿੱਥੇ ਦਰਖਾਸਤ ਦਿੱਤੀ ਉਹਤੇ ਮੈਂ ਸੰਤਾਂ ਨੂੰ ਬੇਨਤੀ ਵੀ ਕਰਦਾ ਤੇ ਅਪੀਲ ਵੀ ਕਰਦਾ ਕਿ ਕਿਰਪਾ ਕਰਕੇ ਜਿਹੜੀਆਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆਪਣੀਆਂ ਵੈੱਬਸਾਈਟੀਆਂ ਕੇਵਲ ਤੇ ਕੇਵਲ ਉੱਤੇ ਹੀ ਕਮਰਾ ਬੁੱਕ ਕੀਤਾ ਜਾਵੇ ਜਿਹੜੀ ਇਹੋ ਸਾਈਬਰ ਠੱਗ ਗਿਆ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਨਾ ਬੁਕਿੰਗ ਵੀ ਜਾਵੇ ਤੇ ਨਾ ਹੀ ਉਹਨਾਂ ਨੂੰ ਕੋਈ ਪੇਮੈਂਟ ਦਿੱਤੀ ਜਾਵੇ। ਇਹ ਪਹਿਲਾਂ ਵੀ ਸ਼ਿਕਾਇਤ ਦਿੱਤੀ ਗਈ ਸੀ ਜੀ ਤੇ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ। ਤੇ ਅੱਜ ਤੋਂ 5-6 ਮਹੀਨੇ ਪਹਿਲਾਂ ਇੱਕ ਜੰਮੂ ਦੀ ਕੁੜੀ ਨਾ ਵੀ ਠੱਗੀ ਵਜੀ ਸੀ। ਇੱਕ ਅਮਰੀਕਾ ਤੋਂ ਐਨ ਆਰ ਆਈ ਮੁੰਡਾ ਆਇਆ ਸੀ। ਉਹ ਉਹਦੇ ਨਾਲ ਵੀ ਠੱਗੀ ਵਜੀ। ਜਿਹੜੀ ਤਕਰੀਬਨ ਪਹਿਲਾਂ 5-6 ਮਹੀਨੇ ਪਹਿਲਾਂ ਕੰਪਲੇਂਟ ਅਸੀਂ ਦਿੱਤੀ ਹੋਤੀ ਤਕਰੀਬਨ ਕੋਈ ਘਾਵਰ ਨਹੀਂ ਕਾਰਵਾਈ ਨਹੀਂ ਹੋਈ ਪੁਲਿਸ ਪ੍ਰਸ਼ਾਸਨ ਵੱਲੋਂ। ਪਰੰਤੂ ਫਿਰ ਵੀ ਅੱਜ ਅਸੀਂ ਸੀਪੀ ਸਾਹਿਬ ਉਦੋਂ ਰੰਧਾਵਾ ਸਾਹਿਬ ਤੇ ਟੇਪੂ ਲੜਸਾ ਬੰਦੇ ਸੀ। ਹੁਣ ਅੱਜਕੱਲ ਜਿਹੜੇ ਆ ਢਿਲੋਂ ਸਾਹਿਬ ਆਏ ਉਹਨਾਂ ਨੇ ਅਸੀਂ ਦੁਬਾਰਾ ਕੰਪਲੇਨ ਕੀਤੀ ਐ ਸਾਈਬਰ ਠੱਗ ਹੋਈ ਐ ਸੇਮ ਹੀ ਉਹਨੇ ਫੋਟੋਆਂ ਲਾਈਆਂ ਸੇਮ ਹੀ ਉਹ ਫੋਟੋ ਲਾ ਕੇ ਉਹ ਜਿਹੜਾ ਸਾਈਬਰ ਠੱਗੀ ਮਾਰਦਾ ਪਰੰਤੂ ਅਜੇ ਤੱਕ ਬੰਦਾ ਟਰੇਸ ਨਹੀਂ ਹੋ ਸਕਿਆ ਐਸਐਮ ਜ਼ੈਡ ਨਿਊਜ਼ ਦੇ ਲਈ ਅਮਰitsar ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ